ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਹੁਣ 6 ਵੱਜ ਗਏ ਨੇਗੇ। 6 ਵਜੇ ਨੂੰ ਆਪਾਂ ਬਹੁਤ ਸਾਰੇ ਕੰਮ ਕਰ ਲੈਣੇ। ਬਾਹਰਲਾ ਵਿਹੜਾ ਸੰਭਰਿਆ ਹੀ, ਇੱਧਰੋਂ ਰਹਿੰਦਾ ਹੈ, ਕਿਉਂਕਿ ਅੱਜ ਮੈਂ ਇਕੱਲੀ ਆ, ਬੀਬੀ ਗਈ ਹੋਈ ਆ ਆਪਣੇ ਪੇਕੀ ਤੇ ਸੁਨਾਮ ਗਈ ਹੋਈ ਆ ਬੀਬੀ। ਤੇ ਸੁਖਮਨ ਹੋਰਾਂ ਸਿਰ ਵਾਹ ਕੇ, ਇਹਨਾਂ ਦੀ ਰੋਟੀ ਬਣਾ ਕੇ ਫਿਰ ਝਾੜੂ ਚੱਕੂੰਗੀ, ਕਿਉਂਕਿ ਫਿਰ ਝਾੜੂ ਚੱਕੂੰਗੀ, ਜੱਗ ਜੁੱਗ ਚਾਹ ਕੱਢ ਦੇਣੀ ਆ ਹਨਾ। ਤੇ ਸੁਖਮਨ ਨਹਾਉਣ ਗਈ ਹੋਈ ਆ, ਗੁਰਮਨ ਦਾ ਸਿਰ ਵਾਹ ਦੇਣੀ ਆ। ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਕਰਨੇ। ਸੁਖਮਨ, ਚਾਹ ਪੀ ਲਈ ਗੁਰਮਨ ਤੈਂ? ਹੈਂ? ਸੁਖਮਨ ਨੇ ਨੀ ਪੀਤੀ ਹੋਣੀ ਹੈ ਨਾ ਚਾਹ, ਉਹ ਨਹੀਂ ਪਈ ਹੈ। ਸੁਖਮਨ ਨੇ ਨੀ ਪੀਤੀ ਹੋਣੀ ਚਾਹ, ਨਹਾ ਕੇ ਪੀ ਲੂਗੀ ਚਾਹ। ਉਹ ਉੱਠਣ ਸਾਰ ਮੇਰਾ ਨਹਾਉਣ ਹੀ ਵਗ ਗਈ। ਤੇ ਚਾਹ, ਆਹ ਸਿਰ ਵਾਹ ਲੂੰ ਹੁਣ ਉਹਨਾਂ ਦੇ, ਸਿਰ ਵਾਹ ਕੇ ਫਿਰ ਰੋਟੀ ਬਣਾ ਕੇ ਉਹਨਾਂ ਦੀ ਫਿਰ ਝਾੜੂ ਚੱਕੂੰਗੀ। ਇਧਰੋਂ ਮੱਝਾਂ ਦਾ ਕੰਮ ਮੈਂ ਨਿਬੇੜ ਲਿਆ, ਧਾਰ ਧੂਰ ਕੱਢ ਲਿਆ, ਗੋਹਾ ਸਿੱਟ ਲਿਆ, ਕੱਖ ਕੰਡਾ ਪਾ ਦਿੱਤਾ। ਸਰਦਾਰ ਜੀ ਉੱਠ ਕੇ ਵਗ ਗਏ ਨੇ ਖੇਤ, ਉਹ ਵੀ 5:15 ਵਜੇ ਉੱਠ ਖੜੇ ਸੀਗੇ। ਤੇ ਸਰਦਾਰ ਜੀ ਖੇਤ ਵਗ ਗਏ ਉੱਠ ਕੇ, ਆ ਕੇ ਦੁੱਧ ਪਾ ਕੇ ਆਉਣਗੇ। ਦੁੱਧ ਪਾ ਕੇ ਆ ਕੇ ਫਿਰ ਦੇਖੋ ਖੇਤ ਜਾਣਗੇ ਇੱਕ ਘਰੇ ਕੋਈ ਕੰਮ ਕਰਾਉਣਗੇ। ਪਹਿਲਾਂ ਇੱਧਰ ਝਾੜੂ ਝੂੜੂ ਲਾ ਲੂੰ, ਨਹੀਂ ਬਾਅਦ ਚ ਮੱਝਾਂ ਨਮਾ ਲੂੰ, ਜੇ ਨਮਾ ਗਏ। ਹਾਂ ਦੇਖ ਠੀਕ ਆ ਹਨਾ। ਤੇ ਝਾੜੂ ਲਾ ਕੇ, ਪੋਚਾ ਲਾ ਕੇ, ਰੋਟੀ ਬਣਾ ਕੇ ਫਿਰ ਜਾਊਂ ਫਿਰ ਮੱਝਾਂ ਵੱਲ ਸਾਰਿਆਂ ਤੋਂ ਮਗਰੋਂ, ਕਿਉਂਕਿ ਫਿਰ ਇੱਕ ਪਾਸੇ ਕੰਮ ਨਿਬੜ ਜਾਂਦਾ, ਫਿਰ ਇੱਕ ਪਾਸੇ ਰਹਿ ਜਾਂਦਾ। ਆਪਾਂ ਨੂੰ ਐਂ ਹੋ ਜਾਂਦਾ ਭੈਣਾਂ ਨੂੰ ਵੀ ਇੱਕ ਪਾਸੇ ਦਾ ਕੰਮ ਰਹਿ ਗਿਆ, ਇੱਕ ਪਾਸੇ ਦਾ ਨਿਬੜ ਗਿਆ ਹਨਾ, ਸੌਖਾ ਹੋ ਜਾਂਦਾ ਕੰਮ ਥੋੜਾ ਜਿਹਾ। ਮੈਂ ਸੋਚਿਆ, ਮੈਂ ਕਿਹਾ ਹਜੇ ਗੁਰਮਨ ਆਪਦੀ ਵਰਦੀ ਪੁਰਦੀ ਦਾ ਇੰਤਜ਼ਾਮ ਕਰਦੀ ਹੈਗੀ, ਪ੍ਰੈਸ ਪ੍ਰੁੱਸ ਨਾ ਕਰਦੀ ਹੋਵੇ। ਤੇ ਮੈਂ ਕਿਹਾ ਇੰਨੇ ਮੈਂ ਵਲੌਗ ਸ਼ੁਰੂ ਕਰ ਲੈਣੀ ਆ। ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣ ਤੁਸੀਂ ਦੁੱਧ ਦੀ ਮਲਾਈ ਵੀ ਕਿਵੇਂ ਲਾਹੁੰਦੇ ਹੋ? ਦੁੱਧ ਉਬਾਲ ਲੈਣੇ ਭੈਣੇ, ਜਿਹੜੀ ਤੋਕੜ ਮੱਝ ਹੁੰਦੀ ਆ ਉਹਦਾ ਦੁੱਧ ਰੱਖ ਲੈਣੇ ਆ ਘਰੇ। ਤੇ ਹੁਣ ਸਾਡੇ ਲੇਬਰ ਦਾ ਕੰਮ ਵਾਧੂ ਸੀ, ਅਸੀਂ 6-6, 7-7 ਕਿਲੋ ਦੁੱਧ ਚਾਹੀਦਾ ਸੀ, ਸਾਡੇ ਤਾਂ ਲੇਬਰ ਵਾਧੂ ਰਹਿੰਦੀ ਆ 2 ਮਹੀਨੇ ਆਹ, ਤੇ 2 ਮਹੀਨਿਆਂ 'ਚ ਘਿਓ ਆਮ ਹੋ ਗਿਆ ਸੀਗਾ। ਹੁਣ ਮੇਰਾ ਸਾਰਾ ਘਿਓ ਲੇਖੇ ਲੱਗ ਗਿਆ, ਵਿਕ ਗਿਆ, ਭੈਣਾਂ ਨੇ ਲੈ ਲਿਆ, ਸਾਰਾ ਵਿਕ ਗਿਆ ਹਨਾ। ਘਰ ਦੇ ਘਿਓ ਵਰਗੀ ਰੀਸ ਨਹੀਂ ਬਣੇ, ਆਪਾਂ ਮੁੱਲ ਦਾ ਤਾਂ ਲੈ ਲੈਣੇ ਆ, ਪਰ ਮੁੱਲ ਦੀ ਉਹ ਗੱਲ ਨਹੀਂ ਬਣਦੀ ਹੈਗੀ। ਉਬਾਲ ਕੇ ਉੱਤੋਂ ਮਲਾਈ ਲਾਹ ਲੈਣੇ ਆ, ਬਾਕੀ ਦੁੱਧ, ਉਹ ਚਾਹ, ਦਹੀਂ ਦਾ ਦਹੀਂ ਜਮਾ ਲੈਣੇ ਆ ਤੇ ਚਾਹ 'ਚ ਪਾ ਲੈਣੇ ਆ, ਪੀ ਲੈਣੇ ਆ। ਨਹੀਂ ਆਪਾਂ ਨੂੰ ਹੌਲਾ ਦੁੱਧ ਪੀਣਾ ਵਧੀਆ ਲੱਗਦਾ ਹਨਾ, ਜਿਹਦੇ ਖੂਨ ਖਾਨ ਸੰਘਣੇ, ਸਾਡੇ ਤਾਂ ਸਾਰੇ ਪਰਿਵਾਰ ਦਾ ਖੂਨ ਸੰਘਣਾ ਕੁਛ, ਤਾਂ ਕਰਕੇ ਅਸੀਂ ਇਸ ਤਰ੍ਹਾਂ ਉਬਾਲ ਦਿਆਂਗੇ। ਉਬਾਲ ਕੇ ਮਲਾਈ ਲਾਹ ਕੇ ਹੌਲਾ ਕਰਕੇ ਪੀਂਦੇ ਆਂਗੇ। ਤੇ ਕੱਚੇ ਦੁੱਧ ਦੀ ਚਾਹ ਸਾਡੇ ਕੋਈ ਪੀਂਦਾ ਨਹੀਂ ਪਹਿਲੇ ਦਿਨ ਤੋਂ, ਉਬਾਲੇ ਹੋਏ ਦੁੱਧ ਦੀ ਪੀਂਦਾ। ਬਹੁਤ ਸਾਰੇ ਸਾਡੇ ਰਾਜੀ ਵਾਲੇ ਨੇ, ਉਹ ਉਬਾਲੇ ਹੋਏ ਦੁੱਧ ਦੀ ਨਹੀਂ ਚਾਹ ਪੀਂਦੇ, ਉਹ ਕੱਚੇ ਦੀ ਪੀਂਦੇ ਨੇ, ਉਹ ਕੱਚਾ ਰੱਖਦੇ ਨੇ, ਕੱਚੇ ਦੁੱਧ ਦੀ ਮਲਾਈ ਕਰੀਮ ਲਾ ਲੈਂਦੇ ਨੇ। ਜਿਹੜਾ ਬਾਕੀ ਹੈ ਨਾ ਭੈਣਾਂ ਮਲਾਈ ਕਹਿੰਦੇ ਨੇ, ਜਿਹੜਾ ਤਾਂ ਉਬਾਲੇ ਹੋਇਆ ਦੁੱਧ ਹੁੰਦਾ ਉਹਦੀ ਹੁੰਦੀ ਹੈ ਮਲਾਈ ਉਹ, ਜਿਹੜਾ ਕੱਚਾ ਦੁੱਧ ਹੁੰਦਾ ਉੱਤੋਂ ਕਰੀਮ ਹੁੰਦੀ ਆ ਉਹ। ਤੇ ਇਹ ਪੱਕਾ ਦੁੱਧ ਹੀ ਬਣ ਜਾਣਾ ਜਦੋਂ ਆਪਾਂ ਉਬਾਲ ਲੈਣੇ ਆ ਹਨਾ, ਤੇ ਬਹੁਤ ਵਧੀਆ ਉਹ ਹੁੰਦਾ ਵਾ। ਆ ਜਾ ਪੁੱਤ। ਸਿਰ ਵਾਹ ਦਈਏ, ਫਿਰ ਮਿਲਦੇ ਆ। ਲੋ ਜੀ, ਇਹ ਟਾਈਮ ਆ ਹੁਣ ਵੱਜ ਗਿਆ 1:30 ਤੇ ਖੇਤ ਸਰਦਾਰ ਜੀ ਸਿੱਟਦੇ ਨੇ ਪਦਾਨ। ਖੇਤ ਸਰਦਾਰ ਜੀ ਪਦਾਨ ਸਿੱਟਦੇ ਨੇ, ਮੁੜਕੋ ਮੁੜਕੀ ਹੋ ਗਈ ਮੈਂ ਤੁਰੀ ਫਿਰਦੀ। ਤੇ ਜਿੱਦੇ ਮੈਂ ਪਹਿਲਾਂ ਵਾਲ ਧੋਤੇ ਸੀਗੇ, <laughs> ਉਹਦੇ ਮੈਂ ਨਾ ਵੈਸੇ ਐਂ ਕਹਿ ਤਾ ਵੀਡੀਓ ਦੇ ਵਿੱਚ ਵੀ ਜਿੱਦੇ ਮੈਂ ਕੇਸੀ ਨਹਾਉਣੀ ਆ, ਉਦੀ ਤੇਲ ਲਾਉਣੀ ਆ, ਉਦੋਂ ਬਾਅਦ ਚ ਨਹੀਂ ਲਾਉਂਦੀ, ਚਾਹੇ ਮੈਂ ਹਫ਼ਤੇ ਬਾਅਦ ਨਹਾਵਾਂ, ਚਾਹੇ ਚੌਥੇ ਦਿਨ ਨਹਾਵਾਂ, ਚੌਥੇ ਪੰਜਵੇਂ ਕੁ ਦਿਨ ਨਹਾਉਣੇ ਆਪਾਂ ਕੇਸੀ, ਉਦੀ ਤੇਲ ਲਾਉਣੀ ਆ। ਵਿੱਚ ਦੀ ਕੁਛ ਭੈਣਾਂ ਹਨਾ ਹਰ ਰੋਜ਼ ਤੇਲ ਲਾਉਂਦੇ ਨੇ, ਸਾਡੀ ਬੀਬੀ ਦਾ ਸੁਭਾਅ ਹਰ ਰੋਜ਼ ਤੇਲ ਲਾ ਕੇ ਵਾਹੁੰਦੀ ਹੈ ਸਿਰ। ਤੇ ਭੈਣ ਕਹਿੰਦੀ ਇਹ ਕਿਹੜੀ ਗੱਲ ਹੈਗੀ, ਇਹ ਤਾਂ ਫਿਰ ਨਹਾ ਕੇ ਤੇਲ ਲਾਉਂਦੀ। ਨਹੀਂ ਭੈਣੇ, ਤੁਸੀਂ ਉਹ ਸਮਝੇ ਨਹੀਂ ਵੀ ਮੈਂ ਤਾਂ ਬੈ ਕਹਿੰਦੇ ਵੀ ਵੈਸੇ ਵਿੱਚ ਦੀ ਨਹੀਂ ਮੈਂ ਲਾਉਂਦੀ ਹੈਗੀ ਤੇਲ। ਤੇ ਅੱਜ ਮੈਂ ਵਾਲ ਧੋ ਲਏ, ਮੈਨੂੰ ਵੱਜ ਗਏ ਸੀ 11:30 ਕੰਮ ਕਰਦੀ ਨੂੰ, ਸਾਫ ਸਫਾਈਆ ਹਨਾ। ਕੁਛ ਨਾ ਜਾਲੇ ਝਾੜਨ ਲੱਗ ਗਈ ਮੈਂ ਰਸੋਈ ਚੋਂ, ਤੇ ਉਹ ਸੀਸੇ ਸੂਸੇ ਸਾਫ਼ ਕਰਨ ਲੱਗ ਗਈ, ਮੈਨੂੰ 11:30, 11:45 ਹੋ ਗਏ ਹਨਾ ਨਹਾਉਂਦੀ ਨੂੰ। ਨਹਾ ਕੇ 11:45 ਨਹਾ ਕੇ ਆਈ, ਫਿਰ ਵਾਲ ਗਿੱਲੇ ਸੀ, ਫਿਰ ਸੁਕਾ ਕੇ ਸਿਰ ਵਾਹਿਆ। ਫਿਰ ਮੈਂ ਫੋਨ ਕੀਤਾ ਖੇਤ ਵੀ ਚਾਹ ਦਾ ਕਿਵੇਂ ਕਰਨਾ ਗਾ, ਸਰਦਾਰ ਜੀ ਕਹਿੰਦੇ ਬਣਾ ਦਿਓ ਚਾਹ ਇੱਕ ਬੀੜੀ ਵਾਲਾ ਨਾਲ ਹਨਾ। ਇਕੱਲੇ ਜਣੇ ਨੂੰ ਐ ਔਖਾ ਹੋ ਜਾਂਦਾ, ਜਿਹੜਾ ਨਵੀਂ ਕਾ ਹੈਲਪਰ ਰੱਖਿਆ ਹੋਇਆ, ਉਹ ਜਿੱਦੇ ਜ਼ਿਆਦਾ ਕੰਮ ਹੁੰਦਾ ਉਹ ਆਉਂਦੀ ਨਹੀਂ, ਪਤਾ ਨਹੀਂ ਕੀ ਗੱਲ। ਸੋਨੀ ਕਈ ਹੇਲੇ ਹੋ ਗਏ, ਜਿੱਦੇ ਰੇਹ ਸਿੱਟਣਾ ਹੁੰਦਾ ਉਦੇ ਮਿਸ ਮਾਰ ਦਿੰਦਾ, ਜਿੱਦੇ ਕੋਈ ਰੇਹ ਪਦਾਨ ਸਿੱਟਣੀ ਤੇ ਅੱਜ ਆਇਆ ਨਹੀਂ ਹੈਗਾ, ਪਤਾ ਨਹੀਂ ਕੀ ਗੱਲ ਆ। ਤੇ ਫਿਰ ਇਕੱਲੇ ਨੂੰ ਔਖਾ ਹੋ ਜਾਂਦਾ। ਹਰ ਕੇ ਉਹ ਗੁਆਂਢੀਆਂ ਦਾ ਮੁੰਡਾ ਪੁੱਛਿਆ, ਫਿਰ ਕੱਲ੍ਹ ਨੂੰ ਉਹਦੇ ਸਿੱਟਣੀ ਆ, ਫਿਰ ਉਹਦੇ ਸਿੱਟਿਆ ਹੋਊਗਾ। ਤੇ ਉਹ ਸਿੱਟਦੇ ਨੇ ਜੀ ਪਦਾਨ, ਫਿਰ ਬੀੜੀ ਕਰ ਲਾਂਦੇ ਨੇ ਆਪ ਇਸ ਲਈ। ਨਹੀਂ ਚੱਲ ਸਰਦਾਰ ਜੀ ਆਪਦਾ ਆਪਦਾ ਕੰਮ ਹੋਈ ਜਾਂਦਾ ਜੇ ਉਹ ਆ ਜਾਂਦਾ ਹਨਾ। ਤੇ ਚਾਹ ਬਣਾਈ ਪਈ ਹੈਗੀ ਤੇ ਕੱਪੜੇ ਦੇਖੋ ਤਾਰਾਂ ਤੇ ਹੀ ਪਏ ਨੇ ਹਜੇ।
ਸਾਰੇ ਕੱਪੜੇ ਲਾਹੁਣੀ ਆ, ਪਾਸੇ ਬਦਲ ਬਦਲ ਸੁਕਾਏ ਨੇ। ਇੱਕ ਦੋ ਸੂਟ ਤਾਂ ਨਵੇਂ ਸੀਗੇ, ਉਹਨਾਂ ਦਾ ਜਾਣੀ ਕਿ ਪਾਣੀ ਜਿਹਾ ਕੱਢਣਾ ਹੈ, ਸਿਲਾਈ ਕਰਾਏ ਹੋਏ ਸੀ ਜਿਹੜੇ, ਉਹ ਨਾ ਕਈ ਦਿਨਾਂ 'ਚ ਮੈਨੂੰ ਐਂ ਜਿਹਾ ਲੱਗਿਆ ਜਿਵੇਂ ਮੈਲੇ ਜਿਹੇ ਹੋਏ ਹੁੰਦੇ ਨੇ ਮੱਧ ਚੱਧ ਜੀ, ਤੇ ਉਹਨਾਂ ਦਾ ਪਾਣੀ ਕੱਢਿਆ। ਹੁਣ ਉਹਨਾਂ ਪ੍ਰੈਸ ਕਰਨੀ ਹੈਗੀ, ਪ੍ਰੈਸ ਕਰਨੀ ਆ। ਦੇਖਦੇ ਹਾਂ ਆਥਣੇ ਸੁਖਮਨ ਆਈ ਤੇ ਢੱਡਰੀ ਜਾ ਕੇ ਆਵਾਂਗੇ। ਅਮਰਤ ਫੋਨ ਕਰੀ ਜਾਂਦੀ ਆ, ਕਹਿੰਦੀ ਰੱਖੜੀ ਬੰਨ੍ਹਣ ਆਓ ਕੁੜੀਆਂ ਨੂੰ, ਤੇ ਰੱਖੜੀ ਬੰਨ੍ਹਣ ਜਾਵਾਂਗੇ ਅਮਰਤ ਕੋਲੇ ਨੇ ਰਾਜੀ, ਤੇ ਸ਼ਾਪਿੰਗ ਕਰਕੇ ਆਉਣੀ ਹੈਗੀ ਰੱਖੜੀਆਂ ਦੀ ਨੇ ਹੋਰ ਹਨਾ, ਦਸਤਾਰਾਂ ਲਿਆ ਕੇ ਦੇਵਾਂਗੇ। ਰੱਖੜੀ ਮੈਂ ਕੋਈ ਸਿੰਪਲ ਧਾਗੇ ਜੀ ਬੰਨ੍ਹਦੇ ਨੇ ਬੱਚੇ ਅੱਜ ਕੱਲ੍ਹ, ਦਸਤਾਰਾਂ ਲਿਆਵਾਂਗੇ ਸਿਰ ਤੇ ਬੰਨ੍ਹਣ ਲਈ ਹਨਾ, ਪਰਨੇ ਗੁਰਾਦਰ ਦਾ, ਜੋਤ ਦਾ, ਜੱਸੂ ਦਾ ਤੇ ਤਰਸੇਮ ਦਾ ਪਰਨੇ ਲੈ ਕੇ ਆਵਾਂਗੇ। ਉਹਨਾਂ ਦੇ ਲੈ ਕੇ ਆਵਾਂਗੇ ਜੀ ਪਰਨੇ। ਦੇਖਾਂਗੇ ਸੁਖਮਨ ਆਖੇ ਲੱਗੂਗੀ ਜੇ। ਸਰਦਾਰ ਜੀ ਨੂੰ ਤਾਂ ਟਾਈਮ ਨਹੀਂ ਹੈਗਾ ਜਮੀ ਬਿਲਕੁਲ ਵੀ, ਕਿਉਂਕਿ ਕੰਮ ਬਾਹਲਾ ਹੈਗਾ। ਤੇ 2-3 ਦਿਨ ਹੋ ਗਏ ਮੁੰਡਾ ਆਇਆ ਨਹੀਂ ਹੈਗਾ ਸੋਨੀ, 4 ਦਿਨ ਹੋ ਗਏ, 5 ਦਿਨ ਉਹਦੇ ਆਏ ਤੇ ਇੱਧਰ ਕਈ ਜਿੱਦੇ ਟਰਾਲੀ ਧੋਤੀ, 4-5 ਦਿਨਾਂ ਦੀ ਗੱਲ ਆ, ਉਹਦੇ 4-5 ਦਿਨਾਂ ਦੀ ਕਲਿੱਪ ਬਣਾਈ ਹੋਈ ਸੀ। ਉਹ ਰੋਜ਼ ਹੀ ਗੁਰਮਨ ਵੀਡੀਓ ਚ ਲਾਉਣੀ ਭੁੱਲ ਜਾਂਦੀ ਸੀਗੀ। ਤੇ ਬਾਕੀ ਹੁਣ ਆਪਾਂ ਅੱਜ ਨਾ ਸਬਜ਼ੀ ਤਾਂ ਕੱਦੂ ਤਾਂ ਪਏ ਨੇ, ਚਾਰ ਪੰਜ ਪਏ ਨੇ ਕੱਦੂ ਤਾਂ। ਕੱਦੂ ਤਾਂ ਅੱਜ ਬਣਾਉਂਦੇ ਨਹੀਂ ਹੈਗੇ। ਕੱਲ੍ਹ ਮੈਂ ਤੋੜ ਕੇ ਰੱਖਿਆ ਕੱਦੂ ਬੀਬੀ ਨੂੰ, ਮੈਂ ਕਿਹਾ ਚੱਲ ਸੁਨਾਮ ਲੈ ਜੂਗੀ, ਬਾਹਰੋਂ ਆਏ ਨੇ ਹਨਾ, ਘਰ ਦੀ ਸਬਜ਼ੀ ਕੱਦੂ ਵਧੀਆ ਲੱਗਣਗੇ ਉਹਨਾਂ ਨੂੰ। ਤੇ ਭੁੱਲ ਹੀ ਗਈ ਮੈਂ ਵੀ ਨਹੀਂ। ਜਦੋਂ ਮੈਂ ਆਈ ਕੱਲ੍ਹ ਦੁਪਹਿਰੇ ਚਾਹ ਕਰਨ, ਉਹ ਗਏ ਸੀ 11 ਕੁ ਵਜੇ, ਪੌਣੇ ਕੁ 11 ਗਏ ਸੀ। ਜਦੋਂ ਮੈਂ ਚਾਹ ਕਰਨ ਵੜੀ ਰਸੋਈ 'ਚ, ਕੱਦੂ ਉਵੇਂ ਪਏ। ਬੂ ਮੈਂ ਮਰ ਜਾ, ਮੈਂ ਤਾਂ ਇੰਨਾ ਪਛਤਾਵਾ ਹੋਇਆ ਹਨਾ ਵੀ ਕੱਦੂ ਤੋੜ ਕੇ ਰੱਖੇ ਪਏ ਸੀ, ਬੀਬੀ ਲੈ ਕੇ ਨਹੀਂ ਗਈ ਹੈਗੀ, ਉਹ ਵੀ ਭੁੱਲ ਗਈ ਹੋਊਗੀ ਮੈਨੂੰ ਲੱਗਦਾ। ਤੇ ਪਰਸੋਂ ਮੈਂ ਦੋ ਕੱਦੂ ਮਾਸੀ ਨੂੰ ਦੇ ਤੇ, ਦੋ ਕੱਦੂ ਮੈਂ ਮੱਝਾਂ ਨੂੰ ਚੀਰ ਕੇ ਪਾ ਦਿੱਤੇ, ਜਿਹੜੇ ਥੋੜ੍ਹੇ ਜਿਹੇ ਵੱਡੇ ਲੱਗੇ ਮੈਨੂੰ, ਲੁਕੇ ਰਹਿ ਜਾਂਦੇ ਨੇ ਪੱਤਿਆਂ 'ਚ ਜਿਹੜੇ, ਉਹ ਵੱਡੇ ਹੋ ਜਾਂਦੇ ਨੇਗੇ। ਤੇ ਮੇਰੀ ਬਾਂਹ ਉਧੜੀ ਪਈ ਹੈਗੀ, ਸਿਉਣ ਵਾਲੀ ਹੈ। ਦੋ ਸੂਟਾਂ ਦੀ ਉਧੜੀ ਪਈ ਹੈ, ਕੁਛ ਨੀਵੀਂ, ਥੋੜ੍ਹੀ ਜਿਹੀ ਨੀਵੀਂ ਕਰਤੀ ਅਮਰਤ ਨੇ, ਉਹ ਮੈਂ ਟੰਗ ਜੇ ਲੈਣੀ ਆ। ਤੇ ਪਛਤਾਵਾ ਹੋ ਗਿਆ। ਹੁਣ ਉਹ ਕੱਦੂ ਤਾਂ ਤਿੰਨ ਚਾਰ ਪਏ ਨੇਗੇ, ਤੇ ਕੱਦੂ ਹੀ ਨਹੀਂ ਕਰਦੇ, ਕਹਿੰਦੇ ਅੱਜ ਮੂੰਗੀ ਕਰਿਓ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਪੇਠਾ ਪੁੱਠਾ ਲੈ ਲਾਂਗੇ, ਪੇਠਾ ਸਰਦਾਰ ਜੀ ਘੱਟ ਖਾਂਦੇ ਨੇ, ਕਹਿੰਦੇ ਮੂੰਗੀ ਕਰਿਓ ਮੰਮੀ, ਕੁੜੀਆਂ ਵੀ ਕਹਿੰਦੀਆਂ ਮੂੰਗੀ ਦਾਲ ਨਾਲ ਕਹਿੰਦੇ ਚੌਲ ਖਾਵਾਂਗੇ। ਸੁਖਮਨ ਹੋਰੀਆਂ ਕਹਿੰਦੀਆਂ ਦੇਖੋ ਜੇ ਚੌਲ ਬਣਨਗੇ ਕੀ ਬਣੂਗਾ, ਫਿਰ ਆਥਣੇ ਕੰਮਾਂ ਦਾ ਪਤਾ ਲੱਗ ਜਾਣਾ। ਇੱਕ ਬੀਬੀ ਗਈ ਹੋਈ ਹੈ ਹਨਾ। ਤੇ ਬਸ ਮੈਂ ਹੁਣ ਚਾਹ ਬਣਾਤੀ, ਸਿਰ ਵਾਹ ਲਿਆ ਆਪਦਾ, ਕੱਪੜਿਆਂ ਦੀ ਤੈਹਾਂ ਮਾਰਦੀ ਆਂ, ਪ੍ਰੈਸ ਵਾਲੇ ਕੱਪੜਿਆਂ ਦਾ ਢੇਰ ਲੱਗਿਆ ਪਿਆ, ਇੰਨੇ ਕੱਪੜੇ ਪਏ ਨੇ ਪ੍ਰੈਸ ਕਰਨ ਵਾਲੇ, ਉਹ ਕਰਨੇ ਨੇਗੇ। ਤੇ ਹਾਂ, ਦੇਖ ਦਿਆਂਗੇ। ਕੱਲ੍ਹ ਨੂੰ ਤਾਂ ਕਾਰਸੀ ਹੈਗੇ। ਵੈਸੇ ਅਸੀਂ ਵਹਿਮ ਨਹੀਂ ਕਰਦੇ ਹੈਗੇ ਵੀ ਇਹ ਚਲੋ ਨਾ ਉਹ ਨਾ ਵਹਿਮ ਕਰਨ ਥੋੜ੍ਹੀ ਜਿਹੀ, ਅੱਕੀ ਦੀ ਸੱਸ ਨਾ ਵਹਿਮ ਕਰੇ। ਊਂ ਤਾਂ ਮੈਨੂੰ ਤਾਂ ਕੋਈ ਵਹਿਮ ਨਹੀਂ, ਅੱਜ ਦਸਵੀਂ ਹੈਗੀ ਤੇ ਊਂ ਤਾਂ ਉਹ ਕਾਹਨੂੰ ਕਰਦੇ ਨੇ, ਅੱਕੀ ਤਾਂ ਕਾਹਨੂੰ ਕਰਦੀ ਆ ਵਹਿਮ। ਚਲੋ ਹੁਣ ਆਪਾਂ ਕੱਲ੍ਹ ਦਾ ਦਿਨ ਹੋਰ ਖੜ੍ਹ ਜਾਣਾ ਨੇ, ਬੀਬੀ ਆ ਜੂਗੀ। ਕੱਲ੍ਹ ਗਈ ਹੈ, ਸ਼ਾਇਦ ਕੱਲ੍ਹ ਨੂੰ ਆ ਜੇ, ਪਰਸੋਂ ਨੂੰ ਆ ਜੇ, ਹਨਾ। ਤੇ ਆਪਾਂ ਫਿਰ ਜਾਵਾਂਗੇ ਜੀ ਰੱਖੜੀ ਬੰਨ੍ਹਣ। ਦੇਖਾਂਗੇ, ਸਰਦਾਰ ਜੀ ਨੇ ਵੀ ਘੁੰਮਣ ਫਿਰਨ ਜਾਣਾ ਗਾ ਤੇ ਐਂ ਦੱਸਿਆ ਨਹੀਂ ਕਿੱਥੇ ਜਾਣਾ ਹਜੇ। ਤੇ ਉਹ ਹੁਣ ਤਾਂ ਹੀ ਪਦਾਨ ਪਦੂਨ ਜੀ ਘਾਹ ਨਾਲ ਸਿੱਟਦੇ ਨੇਗੇ। ਤੇ ਇੱਕ ਦਿਨ ਫਿਰ ਅਮਰਤ ਕੋਲ ਵੀ ਜਾਣਾ, ਇੱਕ ਦਿਨ ਰਾਜੀ ਵੀ ਜਾਣਾ, ਇੱਕ ਦਿਨ ਆਮਣੀ ਵੀ ਆਊਗੀ। ਸ਼ਾਇਦ 8-9 ਤਰੀਕ ਨੂੰ ਤੱਕ ਜਾਣਗੇ, 9 ਤਰੀਕ ਤੱਕ। ਮੈਂ ਆਮਣੀ ਨੂੰ ਫੋਨ ਕੀਤਾ ਵੀ ਰੱਖੜੀ ਤੋਂ ਪਹਿਲਾਂ ਹੀ ਬੰਨ੍ਹ ਜਾ, ਉਹਦੇ ਰੱਖੜੀ ਵਾਲੇ ਦਿਨ ਤੇ ਵਗ ਜੂਗਾ, ਤੂੰ ਦਿਨੇ ਆਏਂਗੀ, ਹਨਾ। ਤੇ ਆਮਣੀ ਦੇਖੋ ਕਿੱਦੇ ਆਊਗੀ। ਤੇ ਮੈਂ ਤਾਂ ਪਰਸੋਂ ਨੂੰ ਦੇਖੂੰਗੀ, ਪਰਸੋਂ ਨੂੰ ਬੰਨ੍ਹ ਕੇ ਆਊਂਗੀ। ਜੇ ਟਾਈਮ ਨਾਲ ਆ ਗਏ ਫਿਰ ਰਾਜੀ ਵੀ ਜਾ ਆਵਾਂਗੇ ਘੰਟਾ। ਤੇ ਚਲ ਅੱਕੀ ਕੋਲੇ ਘੱਟ, ਅਮਰਤ ਕੋਲੇ, ਹਨਾ। ਅਮਰਤ ਨੂੰ ਅਸੀਂ ਅੱਕੀ ਕਹਿੰਦੇ ਹੈਗੇ। ਮੈਨੂੰ ਉੱਥੇ ਰੱਜੋ ਦੇ ਨਾਂ ਤੇ ਜਾਣਿਆ ਜਾਂਦਾ ਹੈਗਾ। ਮੈਨੂੰ ਰੱਜੋ ਕਹਿੰਦੇ ਨੇ ਤੇ ਨਾਮ ਮੇਰਾ ਰੱਜੋ ਆ ਉੱਥੇ। ਤੇ ਸਾਡੇ ਨਾ ਇੱਕ ਪਿੰਡ 'ਚ ਬਾਬਾ ਜੀ ਨੇਗੇ ਤੇ ਉਹ ਉਰੇ ਆ ਗਏ ਹੈਂ। ਉਧਰਲੇ ਘਰੇ ਤਾਂ ਕਈ ਵਾਰੀ ਆਏ ਸੀ, ਜਦੋਂ ਇੱਧਰਲੇ ਘਰੇ ਆਏ ਨਾ 2-3 ਸਾਲ ਹੋ ਗਏ। ਕਹਿੰਦੇ, "ਭਾਈ ਰੱਜੋ, ਤੂੰ ਤਾਂ ਘਰ ਨਾਲ ਰੱਜ ਲਈ।" ਕਹਿੰਦੇ, "ਤੈਨੂੰ ਜਿਵੇਂ ਤੈਨੂੰ ਨਾਂ ਧਰਿਆ ਤੀ ਰੱਜੋ, ਕਹਿੰਦੇ ਤੈਨੂੰ ਤਾਂ ਖੁੱਲ੍ਹੇ ਥਾਂ ਨਾਲ ਰੱਜ ਲਈ।" ਮੇਰੀ ਨਾ ਜਦੋਂ ਵੀ ਕੋਈ ਹਰ ਕੋਈ ਕਹਿੰਦਾ ਐਡਾ ਵੱਡਾ ਘਰ, ਖੁੱਲ੍ਹਾ ਖੁੱਲ੍ਹਾ ਘਰ, ਮੈਂ ਕਹਿੰਦੀ ਮੈਂ ਰੱਜ ਲਈ, ਹੈ ਨਾ, ਵੀ ਉਹੀ ਗੱਲ। ਬਾਬਾ ਜੀ ਕਹਿੰਦੇ, "ਭਾਈ ਤੂੰ ਤਾਂ," ਸਾਡੇ ਬਾਬਾ ਜੀ ਲੱਗਦੇ ਨੇ ਉਹ ਤੇ ਪਿੰਡ ਦੇ ਪ੍ਰਧਾਨ ਨੇ, ਕਹਿੰਦੇ, "ਭਾਈ ਤੂੰ ਤਾਂ ਰੱਜ ਲਈ ਰੱਜੋ, ਤੂੰ ਤਾਂ ਰੱਜ ਲਈ।" ਕਹਿੰਦੇ, "ਰੱਜੋ, ਨਾਂ ਵੀ ਰੱਜੋ ਦੀ ਤੇਰਾ," ਕਹਿੰਦਾ, "ਤੂੰ ਰੱਜ ਵੀ ਲਈ।" ਤੇ ਇਸ ਤਰ੍ਹਾਂ ਭਾਈ ਗੱਲਬਾਤ ਹੁੰਦੀ ਹੈ, ਕੰਮ ਹੁੰਦੇ ਨੇ। ਹੁਣ ਮੈਂ ਧਾਰਾਂ ਤੋਂ ਕੱਪੜੇ ਲਾਹੁਣੀ ਆਂ, ਦੇਖਦੀ ਆਂ, ਪ੍ਰੈਸ ਕਰਦੀ ਆਂ, ਕੱਲਿਆਂ ਦਾ ਮਨ ਨਹੀਂ ਕਰਦਾ। ਅੱਜ ਮੈਂ ਦਰਵਾਜ਼ੇ 'ਚ ਝਾੜੂ ਲਾਉਣ ਵੇਲੇ ਦੀ ਗਈ ਹੋਈ ਆਂਗੀ, ਬਾਹਰ ਡਾਇਆ ਹੀ ਸੀ, ਨਹਾਉਣ ਗਈ, ਹੁਣ ਬਾਹਰ ਖੋਲ੍ਹ ਲਈ। ਮੈਂ ਕਿਹਾ ਸਰਦਾਰ ਜੀ ਚਾਹ ਲੈਣ ਆਉਣਗੇ। ਉਰੀ ਬਸ ਪੱਖਾ ਲਾ ਕੇ ਉਰੀ ਵਾਲ ਸੁਕਾ ਲਏ, ਉਰੀ ਪੈ ਗਈ ਪੱਖਾ ਲਾ ਕੇ। ਹੁਣ ਥੋੜ੍ਹੀ ਜਿਹੀ ਧੁੱਪ ਆਊਗੀ ਇੱਥੇ, ਦੇਖਦੇ ਹਾਂ ਦਾਤੀ ਨਾਲ ਪੱਖਾ ਲਾ ਕੇ ਉਰੀ ਕਰੂੰ ਪ੍ਰੈਸ। ਉਹ ਸਵਾਤ 'ਚ ਜਿਹੜਾ ਕਮਰਾ ਨਵਾਂ ਪਾਇਆ, ਉੱਥੇ ਹੈਗਾ ਮੇਜ਼ ਪ੍ਰੈਸ ਵਾਲਾ, ਫਿਰ ਘਰ ਸੁੰਨਾ ਰਹਿਣਾ, ਨਿਗਾਹ ਨਹੀਂ ਰਹਿਣੀ। ਉਰੀ ਜਿਵੇਂ ਆਪਾਂ ਸਰਦੀਆਂ 'ਚ ਕਰਦੇ ਹੁੰਦੇ ਹਾਂ ਇੱਥੇ ਨਾ, ਆਹ ਪਲੱਗ 'ਚ ਇੱਥੇ ਹੀ ਕਰਦੇ ਹਾਂ। ਨਾ ਤਾਂ ਗਰਮੀ 'ਚ ਕਮਰੇ 'ਚ ਵੜ ਕੇ ਪ੍ਰੈਸ ਹੁੰਦੀ ਹੈ, ਨਾ ਸਰਦੀ। ਸਰਦੀ 'ਚ ਠੰਡ ਲੱਗਦੀ ਹੈ, ਗਰਮੀ 'ਚ ਗਰਮੀ ਲੱਗਦੀ ਹੈ। ਇੱਕ ਪ੍ਰੈਸ ਦਾ ਸੇਕ ਹੋ ਜਾਂਦਾ ਹੈ ਨਾ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ। ਸਰਦਾਰ ਜੀ ਆ ਗਏ ਮੈਨੂੰ ਲੱਗਦਾ, ਫਿਰ ਗੱਲਾਂ ਕਰਦੇ ਤੁਹਾਡੇ ਨਾਲ। ਜਿਹੜਾ ਟਾਈਮ ਹੈ, 6:30 ਹੋ ਗਏ। ਉਹੀ ਗੱਲ ਆ ਹਨਾ, ਇਕੱਲੇ ਜਣਿਆਂ ਨੂੰ ਕੰਮ ਬਾਹਲੇ ਹੋ ਜਾਂਦੇ ਨੇ। ਹਜੇ ਮੱਝਾਂ ਬੰਨ੍ਹਣੀਆਂ ਨੇ, ਮੱਝਾਂ ਥੱਲੋਂ ਸੰਭਰਨ ਵਾਲਾ ਪਿਆ ਬਾਹਰੋਂ, ਤੇ ਧਾਰਾਂ ਧੂਰਾਂ ਆਪਾਂ ਨੇ ਕੱਢ ਲਈਆਂ। ਸਰਦਾਰ ਜੀ ਗਏ ਹੋਏ ਨੇ ਦਸਵੀਂ ਤੇ, ਅੱਜ ਦਸਵੀਂ ਆ, ਸਵੇਰੇ ਜਾਇਆ ਨਹੀਂ ਗਿਆ। ਚੰਗੀ ਤਰ੍ਹਾਂ ਝਾੜ ਲੈ ਇਹਨੂੰ।
ਤੇ ਸਰਦਾਰ ਜੀ ਗਏ ਨੇ ਦਸਵੀਂ ਤੇ। ਵਾਰੀ ਵਾਰੀ ਭੈਣਾਂ ਦੇ ਕਮੈਂਟ ਆ ਰਹੇ ਨੇ ਵੀ ਭੈਣੇ ਤੁਸੀਂ ਤੀਆਂ ਤੇ ਨਹੀਂ ਗਏ, ਤੀਆਂ ਤੇ ਨਹੀਂ ਗਏ। ਤੇ ਤੀਆਂ ਤੇ ਜੀ ਬੀਬੀ ਦਾ ਭਤੀਜਾ 4 ਸਾਲਾਂ ਬਾਅਦ ਕੈਨੇਡਾ ਤੋਂ ਆਇਆ, ਬੀਬੀ ਉਧਰ ਵਗ ਗਈ। ਤੇ ਬਾਕੀ ਸਾਡੀ ਹਨਾ ਸਰਦਾਰ ਜੀ ਦਾ ਖੇਤ ਕੰਮ ਬਾਹਲਾ ਉਲਝਿਆ ਪਿਆ, ਜਿਹੜਾ ਉਹਨਾਂ ਨੇ ਨਵੀ ਕਹਿੰਦੇ ਹੈਲਪਰ ਰੱਖਿਆ, ਉਹ ਆ ਨਹੀਂ ਰਿਹਾ ਹਨਾ। ਖੇਤ ਕੱਲ੍ਹ ਕੁਛ ਕੱਲ੍ਹ ਪਦਾਨ ਸਿੱਟੀ, ਕੁਛ ਅੱਜ ਸਿੱਟੀ ਹੈਗੀ, ਤੇ ਇਸ ਕਰਕੇ ਕੰਮ ਬਾਹਲਾ ਵਧਿਆ ਪਿਆ ਗਾ। ਤੇ ਅੱਜ ਮੈਂ ਤੁਹਾਨੂੰ ਪਹਿਲਾਂ ਵੀ ਵਲੌਗ 'ਚ ਕਹਿ ਕੇ ਹਟੀ ਆਂ ਵੀ ਮੈਂ ਚੁੰਨੀਆਂ ਡਾਈ ਕਰਾਉਣ ਜਾਣਾ ਨੇ, ਮੈਂ ਰੱਖੜੀਆਂ ਦੀ ਸ਼ਾਪਿੰਗ ਕਰਕੇ ਆਉਣੀ ਆ, ਪਰ ਮੈਥੋਂ ਹੋਈ ਨਹੀਂ ਹੈਗੀ। ਤੇ ਕੱਲ੍ਹ ਨੂੰ ਦੇਖੂੰਗੀ ਹਨਾ ਦਾ ਕੰਮ ਕਰਕੇ 11 ਵਾਲੀ ਬੱਸ ਤੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਹਨਾ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡਾ ਖੇਤੀ ਦਾ ਕੰਮ ਬਾਹਲਾ ਉਲਝਿਆ ਪਿਆ, ਇਸ ਕਰਕੇ ਨਹੀਂ ਗਈ। ਆਮਨ ਵੀ ਬਿੰਦੇ ਬਿੰਦੇ ਫੋਨ ਕਰੀ ਗਿਆ, ਜੋਤ ਵੀ, ਭੂਆ ਅਸੀਂ ਬਿੰਦ ਕੁ ਲੈ ਜਾਣੇ, 2 ਕੁ ਘੰਟੇ ਲੈ ਜਾਣੇ ਆ। ਕੁਛ ਮੈਂ ਸੁਖਮਨ ਹੋਰਾਂ ਨੂੰ ਕਿਹਾ, ਕਹਿੰਦੀ ਇਹ ਕਹਿੰਦੀ ਛੱਡ ਪਰਾਂ ਮੰਮੀ, ਕੀ ਕਰਾਂਗੇ, ਗਰਮੀ ਬਾਹਲੀ ਆ। ਕੁਛ ਕੱਲ੍ਹ ਇਹ ਸੁਖਮਨ ਪਾਠ ਕਰਨ ਲੱਗ ਗਈ ਚੁਪਹਿਰਾ ਸਾਹਿਬ, ਤੇ ਬਾਕੀ ਗੁਰਮਨ ਆਪਦਾ ਪੜ੍ਹਨ ਲੱਗ ਗਈ। ਤੁਹਾਨੂੰ ਪਤਾ ਹੀ ਆ ਫਿਰ ਹਨਾ, ਇੱਕ ਜਣੇ ਦੇ ਘਰ 'ਚ ਕੰਮ ਨਹੀਂ ਠੀਕ ਆਉਂਦੇ। ਫਿਰ ਮੈਨੂੰ ਆ ਕੇ ਵੀ ਜੇ ਆਪਾਂ 2 ਘੰਟੇ ਕਹਿ ਰਹੇ ਨੇ, ਆਪਾਂ 2 ਘੰਟਿਆਂ ਨੂੰ ਮੁੜ ਆਵਾਂਗੇ, 2 ਘੰਟੇ ਦੀ ਥਾਂ 4-5 ਘੰਟੇ ਮਾਮੂਲੀ ਗੱਲ ਹੀ ਆ, ਲੱਗ ਜਾਂਦੇ ਨੇਗੇ। ਇਸ ਕਰਕੇ ਨਹੀਂ ਮੈਂ ਗਈ। ਫਿਰ ਆ ਕੇ ਮੈਨੂੰ ਮੱਝਾਂ ਦਾ ਵੀ ਕਰਨਾ ਪੈਂਦਾ ਹਨਾ, ਤੇ ਹੋਰ ਕੰਮ ਵੀ ਕਰਨਾ ਪੈਂਦਾ। ਸਾਰੇ ਕੰਮ ਹੀ ਜਦੋਂ ਇਕੱਲੇ ਜਣਿਆਂ ਨੂੰ ਗਲ ਪੈ ਜਾਣ, ਫਿਰ ਤੁਹਾਨੂੰ ਪਤਾ ਹੀ ਆ ਕਿੱਥੇ ਜਾਇਆ ਜਾਂਦਾ ਗਾ। ਚਲੋ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਸਾਰੇ ਤਰਸੇਮ ਵਾਲੀ ਵੀਡੀਓ 'ਚ ਵੀ ਕਮੈਂਟ ਆ ਰਹੇ ਨੇ, ਭੈਣ ਨਹੀਂ ਆਈ, ਭੈਣ ਨਹੀਂ ਆਈ। ਤੇ ਇਸ ਕਰਕੇ ਹੀ ਨਹੀਂ ਆਈ ਭੈਣ ਤਾਂ ਜੀ, ਤੇ ਟਾਈਮ ਨਹੀਂ ਸੀ ਹੈਗਾ ਹਨਾ, ਤੇ ਕੁਛ ਗਰਮੀ ਜ਼ਿਆਦਾ ਸੀਗੀ, ਤੇ ਫਿਰ ਗਰਮੀ ਚੋਂ ਆ ਕੇ ਕੰਮ ਨਹੀਂ ਹੁੰਦਾ ਹਨਾ। ਤੇ ਫਿਰ ਜੇ ਹੁਣ ਪਹਿਲਾਂ ਉਹਦੇ ਤਰਸੇਮ ਹੋਰੀ ਆ ਗਏ, ਉਹਦੇ ਅਸੀਂ ਨਿੰਮ ਤੇ ਵਗ ਗਏ, ਆਉਂਦੇ ਹੋਏ ਖੜ ਗਏ ਫਿਰ ਅਸੀਂ 10 ਮਿੰਟ। ਤੇ ਫਿਰ ਜੇ ਮੈਂ ਹੁਣ ਤੀਆਂ ਤੇ ਵਗ ਜਾਂਦੀ, ਫਿਰ ਮੈਥੋਂ ਰੱਖੜੀ ਨੂੰ ਨਹੀਂ ਤੀ ਜਾਇਆ ਜਾਣਾ ਹਨਾ। ਤੇ ਜੇ ਉਹ ਹੁਣ ਅਮਰਤ ਕੱਲ੍ਹ ਰੱਖੜੀ ਬੰਨ੍ਹ ਗਈ, ਤੇ ਜੇ ਮੈਂ ਪਹਿਲਾਂ ਬੰਨ੍ਹ ਜਾਂਦੀ, ਫਿਰ ਉਹ ਕਹਿੰਦੇ ਆ ਸਾਡੇ ਕੋਲ ਰੱਖੜੀ ਵਾਲੇ ਦਿਨ ਨਹੀਂ ਕੋਈ ਆਇਆ ਹਨਾ। ਤੇ ਰੱਖੜੀ ਵਾਲੇ ਦਿਨ ਤਾਂ ਐਤਕੀਂ ਵੀ ਨਹੀਂ ਜਾਇਆ ਜਾਣਾ, ਸਰਦਾਰ ਜੀ ਜਾਣ ਨੂੰ ਕਹਿੰਦੇ ਨੇ, ਤੇ ਦੇਖਾਂਗੇ ਉਦੋਂ ਪਹਿਲਾਂ, ਜੇ ਟਾਈਮ ਲੱਗਿਆ ਉਦੋਂ ਪਹਿਲਾਂ ਹੀ ਬੰਨ੍ਹ ਆਵਾਂਗੇ। ਤੇ ਬਾਕੀ ਇਹੀ ਗੱਲ ਸੀਗੀ ਬਸ, ਕੰਮ ਦਾ ਜ਼ੋਰ ਬਹੁਤ ਹੈਗਾ ਹਨਾ। ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।